ਸੰਜੇ ਕੁਮਾਰ ਸ਼ਰਮਾ ਤੇ ਸੈਂਟਰ ਨਾਮ ਜ਼ੈਨਿਥ ਗਾਈਡੈਂਸ ਪ੍ਰਾਈਵੇਟ ਲਿਮਟਿਡ ਹੈ। ਤੁਸੀਂ ਤੁਹਾਡੇ ਸਾਹਮਣੇ ਹੈ ਭਾਜੀ, ਦੇਖੋ ਚਾਰ ਪੰਜ ਪੰਜ ਛੇ ਰਾਉਂਡ ਜਿਹੜਾ ਗੋਲੀ ਦੇ ਫਾਇਰ ਹੋਏ ਨਾ, ਇਹ ਸਾਡੇ ਆਉਣ ਤੋਂ ਪਹਿਲਾਂ ਦੀ ਗੱਲ ਹੈ। ਵੈਸੇ ਅੱਜ ਅ, ਮਤਲਬ ਕੱਲ ਤੱਕ ਤਾਂ ਨਹੀਂ ਸੀ, ਮਤਲਬ ਸਵੇਰੇ ਆਉਣ ਤੋਂ ਪਹਿਲਾਂ ਦੀ ਗੱਲ ਹੈ ਸਾਨੂੰ ਕਿ ਮੈਂ ਤਾਂ ਹੁਣ ਹੀ ਜਸਟ ਆਇਆ, ਮੈਨੂੰ ਸਟਾਫ ਨੇ ਦੱਸਿਆ ਕਿ ਇੱਦਾਂ ਦਾ ਮਤਲਬ ਇੱਥੇ ਗੋਲੀਆਂ ਚੱਲ ਗਈਆਂ ਨੇ, ਪਰ ਪਹਿਲਾਂ ਤੋਂ ਚੱਲੀਆਂ ਹੋਈਆਂ ਨਾ। ਆਪਾਂ ਜਿਹੜਾ ਹੋਲ ਦੇਖੇ ਨਾ, ਅੰਦਰ ਸ਼ੀਸ਼ਾ ਦੇਖੋ, ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਸ਼ੀਸ਼ਾ ਟੁੱਟਿਆ ਹੋਇਆ ਵਾ। ਸ਼ਟਰ ਤੇ ਦੇਖੋ ਤੁਸੀਂ, ਸ਼ਟਰ ਤੇ ਗੋਲੀ ਦੇ ਨਿਸ਼ਾਨ, ਪੰਜ ਛੇ ਗੋਲੀ ਦੇ ਨਿਸ਼ਾਨ ਵੱਜੇ ਹੋਏ ਨੇ। ਤੇ ਮੈਂ ਮੇਰੇ ਹਿਸਾਬ ਨਾਲ ਪੰਜ ਕਾਲ ਮੈਨੂੰ ਛੇ ਤੋਂ ਸੱਤ ਮਹੀਨੇ ਪਹਿਲਾਂ ਆਈ ਸੀ, ਉਸ ਤੋਂ ਮਹੀਨਾ ਤਿੰਨ ਚਾਰ ਮਹੀਨੇ ਪਹਿਲਾਂ ਵੀ ਆਈ ਸੀ।
ਕੋਈ ਕਾਲ ਆਈ ਸੀ ਤੁਹਾਨੂੰ?
ਥ੍ਰੈਟ ਕਾਲਸ ਤੁਹਾਨੂੰ ਪਤਾ ਦਿੱਤੀ ਸੀ ਉਹਨਾਂ ਨੇ।
ਕਿੰਨੇ ਪੈਸੇ ਮੰਗੇ ਗਏ ਤੁਹਾਡੇ ਤੋਂ?
ਉਹ ਮੇਰੇ ਕੋਲੋਂ ਨਾ ਵੀਹ ਲੱਖ ਬੋਲਿਆ ਸੀ ਮੈਨੂੰ ਕਿ ਵੀਹ ਲੱਖ ਸਾਨੂੰ ਦੇ ਦਿਓ, ਪਰ ਮੈਂ ਤੇ ਇਗਨੋਰ ਕਰਤਾ ਕਿਉਂਕਿ ਮੈਂ ਬਲੌਕ ਕਰਤਾ ਇਹ ਨੰਬਰ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕੋਈ ਵੀ ਜਿਹੜੀ ਕਾਲ ਨਹੀਂ ਸੀ ਲਈਆਂ। ਬਾਅਦ ਚ ਪੁਰਤਗਾਲ ਦਾ ਨੰਬਰ ਸੀ ਸ਼ੋ ਹੋ ਰਿਹਾ ਜਿੱਥੋਂ ਮੈਨੂੰ ਕਾਲਸ ਆਈ ਸੀ। ਮੈਨੂੰ ਤਾਂ ਫਿਰੌਤੀ ਮੰਗਦੇ ਸੀਗੇ, ਭਾਈ ਪੈਸੇ ਦਿਓ ਇਦਾਂ ਤੇ ਸਾਨੂੰ ਕਹਿੰਦੇ ਪੈਸੇ ਸਾਨੂੰ ਕਹਿੰਦੇ ਜਾਂ ਤੇ ਭਾਈ ਆਪ ਸਾਨੂੰ ਜੋ ਗੱਲ ਕਰਦੇ ਆ, ਜੋ ਆਪਾਂ ਮੰਗ ਰਹੇ ਆ ਉਹ ਦੇ ਦਿਓ, ਤੇ ਜਾਂ ਫਿਰ ਤੁਸੀਂ ਆਪਣੀ ਫੈਮਿਲੀ ਦਾ ਦੇਖੋ ਭਾਈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ?
ਭਾਜੀ, ਹਾਲਾਤ ਬੜੇ ਮਾੜੇ ਹੋ ਰਹੇ ਨੇ ਪੰਜਾਬ ਦੇ।
ਹਾਲ- ਹਾਲਾਤ ਸਰ ਤੁਹਾਡੇ ਸਾਹਮਣੇ ਹੀ ਹੈ ਕਿ ਅਗਰ ਬੱਸ ਸਟੈਂਡ ਸਾਹਮਣੇ ਹੈ ਸਰ, ਬੱਸ ਸਟੈਂਡ ਦੇ ਸਾਹਮਣੇ ਬਿਲਕੁਲ ਇੱਥੇ ਪਬਲਿਕ ਪਲੇਸ ਹੈਗੀ ਆ, ਹਰ ਟਾਈਮ ਇੱਥੇ ਲੋਕੀ ਹੁੰਦੇ ਨੇ, ਬਿਲਕੁਲ ਆਪੋਜ਼ਿਟ ਆਫਿਸ ਹੈ, ਹਾਰਡਲੀ ਸੌ ਮੀਟਰ ਦੇ ਉਹ ਵੀ ਹੈ ਨਾ ਕ- ਕਦਮ ਤੇ ਹੈਗਾ।
ਕਿੰਨਾ ਚਿਰ ਹੋ ਗਿਆ ਕੰਮ
ਇੰਨੇ ਹਾਲਾਤ ਮਾੜੇ ਨੇ ਕਿ ਤੁਸੀਂ ਸੋਚ ਨਹੀਂ ਸਕਦੇ। ਕੱਲ ਨੂੰ ਮਤਲਬ ਇਹ ਤਾਂ ਕੋਈ ਆਏਗਾ, ਕਿਸੇ ਨੂੰ ਵੀ ਗੋਲੀ ਮਾਰ ਕੇ ਚਲਾ ਜਾਏਗਾ, ਕਿਸੇ ਦਾ ਪਰਿਵਾਰ, ਕਿਸੇ ਦਾ ਜੀ ਚਲਾ ਜਾਏਗਾ, ਉਹਦੇ ਬੱਚੇ ਦਾ ਕੀ ਹੋਏਗਾ? ਕੱਲ ਨੂੰ ਉਹਦੇ ਬੱਚੇ ਕਿੱਧਰ ਜਾਣਗੇ? ਤੇ ਹ- ਹਾਲਾਤ ਪੰਜਾਬ ਦੇ ਮਤਲਬ ਜੋ ਇਸ ਟਾਈਮ ਮੈਨੂੰ ਲੱਗ ਰਿਹਾ ਉਹ ਤੇ ਬਹੁਤ ਬੁਰੇ ਨੇ ਜੀ।
ਬਈ ਇਹ ਥ੍ਰੈਟ ਕਾਲ ਆਈ ਤੁਹਾਨੂੰ, ਉਹਦੀ ਕੋਈ ਕੰਪਲੇਂਟ ਕਰ ਦਿੱਤੀ ਸੀ ਪਹਿਲਾਂ?
ਕੰਪਲੇਨ ਮੈਂ ਨਹੀਂ ਸੀ ਦਿੱਤੀ ਮੈਨੂੰ, ਕਿਉਂਕਿ ਦੋ ਵਾਰ ਮੈਂ ਐਕਚੁਅਲੀ ਦੇ ਵਿੱਚ ਹਾਈਲਾਈਟ ਨਹੀਂ ਕਰਨਾ ਚਾਹੁੰਦਾ ਸੀ। ਮੈਂ ਸੋਚਿਆ ਕੀ ਪਤਾ ਵੈਸੇ ਕਿਸੇ ਨੇ ਕਾਲ ਕੀਤੀ ਹੋਵੇ ਕਿ ਕੋਈ ਮੈਨੂੰ ਮਜ਼ਾਕ ਨਾ ਕਰ ਰਿਹਾ। ਦੁਬਾਰਾ ਫਿਰ ਕਾਲ ਆਈ, ਫਿਰ ਮੈਨੂੰ ਉੱਥੋਂ ਰਿਅਲਾਈਜ਼ ਹੋ ਕਿ ਨਹੀਂ ਹੈ, ਪਰ ਮੈਂ ਫਿਰ ਇੱਥੇ ਆਉਣਾ ਥੋੜਾ ਜਿਹਾ ਬੰਦ ਕਰਤਾ ਸੀ ਕਿਉਂਕਿ ਮੈਂ ਇੱਥੇ ਆਫਿਸ ਜ਼ਿਆਦਾ ਨਹੀਂ ਆਉਣਾ ਸਟਾਰਟ
ਕਿੱਥੇ
ਦੋ ਦਿਨ
ਕੀਤਾ।
ਰਹਿੰਦੇ ਹੋ ਤੁਸੀਂ? ਕਿੱਥੇ ਰਹਿੰਦੇ?
ਦੋ ਦਿਨ ਪਹਿ-
ਮੈਂ ਬਾਬਾ ਵਾਲੇ ਨਾਲ, ਮੇਰਾ ਘਰ ਇੱਥੇ ਆ, ਬਾਬਾ ਫਰੀਦ ਐਵਨਿਊ ਬੈਕ ਸਾਈਡ।
ਦੋ ਦਿਨ ਪਹਿਲਾਂ ਵੀ ਦੋ ਦਿਨ ਪਹਿਲਾਂ ਵੀ ਜੇਲ੍ਹ।